ਅੱਜਕੱਲ ਬਠਿੰਡਾ ਰਿਫਾਇਨਰੀ ਸੁਰਖੀਆਂ ਦਾ ਹਿੱਸਾ ਹੈ। ਬਠਿੰਡਾ ਰਿਫਾਇਨਰੀ ਦੇ ਵਿੱਚ ਚੱਲਦੇ ਗੁੰਡਾ ਟੈਕਸ ਤੋਂ ਬਾਅਦ ਹੁਣ ਗੁੰਡਾਗਰਦੀ ਹੋਈ ਹੈ। ਇਸ ਦੇ ਬਾਰੇ ਇੱਕ ਜਾਣਕਾਰੀ ਇਹ ਹੈ ਕਿ ਹੁਣ ਰਿਫਾਇਨਰੀ ਪ੍ਰਬੰਧਕਾਂ ਨੇ ਸਿੱਧਾ ਚਿੱਠੀ ਲਿਖੀ ਹੈ ਮੁੱਖ ਮੰਤਰੀ ਦੇ ਦਫ਼ਤਰ ਨੂੰ। ਮੁੱਖ ਮੰਤਰੀ bhagwant mann ਦਾ ਦਖਲ ਮੰਗਿਆ ਜਾ ਰਿਹਾ ਹੈ ਕਿ ਪਹਿਲਾਂ ਜਿਵੇਂ ਚੱਲਦਾ ਸੀ ਕਾਰੋਬਾਰ ਗੁੰਡਾ ਟੈਕਸ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਗੱਠਜੋੜ ਦੀ ਸਰਕਾਰ ਵੇਲੇ ਜਾਂ ਫਿਰ ਕਾਂਗਰਸ ਦੀ ਸਰਕਾਰ ਵੇਲੇ ਲਗਾਤਾਰ ਇਹ ਸਾਰਾ ਮਸਲਾ ਸਾਹਮਣੇ ਆਉਂਦਾ ਰਿਹਾ, ਤੇ ਹੁਣ aam aadmi party ਦੀ ਸੱਤਾ ਦੇ ਅੰਦਰ ਵੀ ਇਹ ਰੁਕ ਨਹੀਂ ਰਿਹਾ। ਕਿਸ ਦੇ ਉੱਤੇ ਦੋਸ਼ ਨੇ, ਕੌਣ ਸ਼ਹਿ ਦਿੰਦਾ ਹੈ, ਇਹ ਸਵਾਲ ਉਸੇ ਤਰ੍ਹਾਂ ਗੁੰਝਲਦਾਰ ਬਣਿਆ ਹੋਇਆ ਹੈ, ਪਰ ਇਸ ਦਾ ਜਵਾਬ ਚਾਹੁੰਦੇ ਨੇ ਲੋਕ। ਹਾਲਾਂਕਿ ਸਥਾਨਕ ਲੋਕਾਂ ਦੀ ਜ਼ੁਬਾਨ ਤੇ ਨੇ, ਲੋਕ ਖੁੱਲ੍ਹ ਕੇ ਨਹੀਂ ਦੱਸਣ ਨੂੰ ਤਿਆਰ, ਪਰ ਰਿਫਾਈਨਰੀ ਵਾਲੇ ਬੜੇ ਤੰਗ ਨੇ ਕਿ ਸਾਡਾ ਟਰਾਂਸਪੋਰਟ ਦਾ ਕੰਮ ਪ੍ਰਭਾਵਿਤ ਹੋ ਰਿਹਾ ਕਿਉਂਕਿ ਉੱਥੇ ਹੁਣ ਗੁੰਡਾਗਰਦੀ ਸ਼ਬਦ ਕਿਉਂ ਵਰਤ ਰਹੇ ਆ। ਇੱਕ ਡਰਾਈਵਰ ਦੀ ਕੁੱਟਮਾਰ ਤੱਕ ਹੋ ਜਾਂਦੀ ਹੈ ਸਥਾਨਕ ਟਰਾਂਸਪੋਰਟ ਦੇ ਨਾਮ ਦੇ ਉੱਤੇ ਕਿ ਉਹਨਾਂ ਨੂੰ ਜ਼ਿਆਦਾ ਮੌਕਾ ਮਿਲਣਾ ਚਾਹੀਦਾ ਹੈ ਰਿਫਾਈਨਰੀ 'ਚ ਟਰਾਂਸਪੋਰਟ ਕਰਨ ਦਾ, ਤੇ ਦੂਜਾ ਜਿਹੜਾ ਬਾਹਰਲੇ ਜਿਹੜੇ ਡਰਾਈਵਰ ਨੇ ਉਹਨਾਂ ਦੇ ਨਾਲ ਜ਼ਿਆਦਤੀਆਂ ਹੋ ਰਹੀਆਂ ਨੇ। ਇਹ ਮਸਲਾ ਕੀ ਹੈ ਦਰਅਸਲ ਕਿ ਵਸੂਲਿਆ ਜਾਂਦਾ ਗੁੰਡਾ ਟੈਕਸ ਕੀ ਬਾਹਰਲੇ ਦੇਣ ਨੂੰ ਤਿਆਰ ਨਹੀਂ, ਜਾਂ ਫਿਰ ਉਹਨਾਂ ਨੇ ਸਥਾਨਕ ਜਿਹੜਾ ਪਰਚੀਆਂ ਲਾਈਆਂ ਹੋਈਆਂ ਨੇ। ਇੱਕ ਵਾਰੀ ਪਹਿਲਾਂ ਵੀ ਮਸਲਾ ਆਇਆ ਸੀ ਕਿ ਗੱਡੀ ਦੇ ਨਾਲ ਕਿਸ ਕਿਸ ਨੂੰ ਘੇਰਿਆ ਜਾਂਦਾ ਹੈ, ਕਿਵੇਂ ਉੱਥੇ ਖੌਫ ਤੇ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ। ਹੁਣ ਮੁੱਖ ਮੰਤਰੀ ਦਫ਼ਤਰ ਸ਼ਿਕਾਇਤ ਪੁੱਜ ਗਈ ਹੈ। ਖਬਰ ਕੀ ਕਹਿੰਦੀ ਹੈ? ਦਰਅਸਲ ਪੰਜਾਬੀ ਟ੍ਰਿਬਿਊਨ ਦੇ ਪੰਨੇ ਤੇ ਛਪੀ ਖਬਰ ਦੇ ਹਵਾਲੇ ਨਾਲ ਇੱਕ ਜਾਣਕਾਰੀ ਸਾਹਮਣੇ ਆਈ ਕਿ ਹਮਲੇ 'ਚ ਡਰਾਈਵਰ ਜ਼ਖਮੀ ਹੋਇਆ ਤੇ ਮਾਮਲਾ ਹੁਣ ਮੁੱਖ ਮੰਤਰੀ ਦੇ ਦਫ਼ਤਰ ਤੱਕ ਪੁੱਜਿਆ ਕਿਉਂਕਿ ਰਿਫਾਈਨਰੀ ਨੇ ਲਿਖਤੀ ਸ਼ਿਕਾਇਤ ਭੇਜ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਰਿਫਾਈਨਰੀ ਬਠਿੰਡਾ 'ਚ ਗੁੰਡਾ ਟੈਕਸ ਦਾ ਮਾਮਲਾ ਗੁੰਡਾਗਰਦੀ ਦੇ ਰੂਪ 'ਚ ਉਦੋਂ ਬਦਲ ਗਿਆ ਜਦੋਂ ਡਰਾਈਵਰ ਦੇ ਨਾਲ ਕੁੱਟਮਾਰ ਹੋਈ। ਪੰਜਾਬ ਪੁਲਿਸ ਦੀ ਚੁੱਪ ਤੋਂ ਰਿਫਾਈਨਰੀ ਪ੍ਰਬੰਧਕਾਂ 'ਚ ਹੋਰ ਖੌਫ ਵਧਿਆ ਤੇ ਉਹਨਾਂ ਨੇ ਕਿਹਾ ਕਿ ਸਾਡੇ ਕੰਮ ਪ੍ਰਭਾਵਿਤ ਹੋ ਰਹੇ ਨੇ ਤੇ ਬਠਿੰਡਾ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਹੈ ਕਿ ਕੀ ਉੱਥੇ ਕੰਟਰੋਲ ਨਹੀਂ ਕੀਤਾ ਜਾ ਰਿਹਾ। ਹਾਲਾਂਕਿ ਸਥਾਨਕ ਡੀਐਸਪੀ ਦਾ ਬਿਆਨ ਵੀ ਸਾਂਝਾ ਕਰਾਂਗੇ ਕਿ ਉਹਨਾਂ ਦਾ ਇਸ ਮਸਲੇ 'ਚ ਕੀ ਕਹਿਣਾ ਹੈ। ਸਰਕਾਰੀ ਖਜ਼ਾਨੇ ਲਈ ਵੱਡੀ ਢਾਰਸ ਹੈ ਨੂੰ ਅੱਜ ਖੁਦ ਗੁੰਡਾ ਟੈਕਸ ਕਰਕੇ ਬਣੇ ਦਹਿਸ਼ਤੀ ਮਾਹੌਲ ਖਿਲਾਫ ਨਿੱਤਰਨਾ ਪਿਆ। ਮਾਮਲਾ ਮੁੱਖ ਮੰਤਰੀ ਦਫ਼ਤਰ ਤੱਕ ਪੁੱਜਦਾ ਹੈ ਔਰ ਬਠਿੰਡਾ ਪੁਲਿਸ ਖਿਲਾਫ ਉਂਗਲ ਉੱਠੀ ਹੈ, ਸਵਾਲ ਉੱਠੇ ਨੇ। ਜਾਣਕਾਰੀ ਇਹ ਵੀ ਹੈ ਕਿ 1 ਜੁਲਾਈ ਤੋਂ ਰਿਫਾਈਨਰੀ ਦੇ ਉਤਪਾਦਾਂ ਦੀ ਸਪਲਾਈ ਨੂੰ ਲੈ ਕੇ ਟਰਾਂਸਪੋਰਟਰਾਂ 'ਚ ਖੌਫ ਬਣਿਆ ਹੋਇਆ। ਰਿਫਾਈਨਰੀ ਦੇ ਕਰੀਬ 21 ਟਰਾਂਸਪੋਰਟਰਾਂ ਨੇ ਬਠਿੰਡਾ ਪੁਲਿਸ ਨੂੰ ਲਿਖਤੀ ਦਰਖਾਸਤ ਵੀ ਦਿੱਤੀ ਸੀ, ਜਿਸ ਦੀ ਪੜਤਾਲ ਤਲਵੰਡੀ ਸਾਬੋ ਦੇ ਡੀਐਸਪੀ ਕੋਲ ਲਾਈ ਗਈ। ਮਾਮਲਾ ਕਿਸੇ ਤਣਪੱਤਨ ਨਾ ਲੱਗਣ ਕਰਕੇ ਰਿਫਾਈਨਰੀ ਦੀ ਸਪਲਾਈ ਦਾ ਕੰਮ ਪ੍ਰਭਾਵਿਤ ਹੋਣ ਲੱਗਿਆ। ਬਠਿੰਡਾ ਰਿਫਾਈਨਰੀ ਦੇ ਜਨਰਲ ਮੈਨੇਜਰ ਸੁਰੱਖਿਆ ਨੇ ਖੁਦ ਜ਼ਿਲ੍ਹਾ ਪੁਲਿਸ ਕਪਤਾਨ ਨੂੰ ਪੱਤਰ ਲਿਖ ਕੇ ਟਰਾਂਸਪੋਰਟਰਾਂ ਲਈ ਸੁਰੱਖਿਆ ਯਕੀਨੀ ਬਣਾਉਣ ਦੀ ਮੰਗ ਕੀਤੀ। ਪੱਤਰ ਅਨੁਸਾਰ 20 ਜੁਲਾਈ ਦੀ ਰਾਤ ਕਰੀਬ 10:30 ਵਜੇ ਰਿਫਾਈਨਰੀ 'ਚ ਲੋਡ ਹੋਇਆ ਟਰੱਕ ਜਦੋਂ ਬਾਹਰ ਨਿਕਲਿਆ ਤਾਂ ਕੁਝ ਲੋਕਾਂ ਨੇ ਟਰੱਕ ਰੋਕ ਕੇ ਕਿਹਾ ਕਿ ਉਹਨਾਂ ਦੀ ਸਹਿਮਤੀ ਬਿਨਾਂ ਟਰੱਕ ਕਿਉਂ ਭਰਿਆ ਗਿਆ। ਇਸ ਮੌਕੇ ਮਾਹੌਲ ਹਿੰਸਕ ਹੋ ਗਿਆ। ਇਸ ਹਮਲੇ ਵਿੱਚ ਟਰੱਕ ਡਰਾਈਵਰ ਅਖਿਲੇਸ਼ ਯਾਦਵ ਨੂੰ ਸੱਟਾਂ ਲੱਗੀਆਂ ਤੇ ਟਰਾਂਸਪੋਰਟਰ ਰਾਜੇਸ਼ ਕੁਮਾਰ ਦਾ ਮੁੰਸ਼ੀ ਵੀ ਲਪੇਟ ਵਿੱਚ ਆ ਗਿਆ। ਸੂਚਨਾ ਮਿਲਦਿਆਂ ਹੀ ਰਿਫਾਈਨਰੀ ਦੇ ਸੁਰੱਖਿਆ ਮੁਲਾਜ਼ਮਾਂ ਨੇ ਐਂਬੂਲੈਂਸ ਭੇਜ ਕੇ ਜ਼ਖਮੀ ਅਖਿਲੇਸ਼ ਯਾਦਵ ਨੂੰ ਤਲਵੰਡੀ ਸਾਬੋ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾ ਦਿੱਤਾ। ਤੇ ਚਿੱਠੀ ਜਿਹੜੀ ਲਿਖੀ ਗਈ ਹੈ ਉਸ ਵਿੱਚ ਇਹ ਵੀ ਹੈ ਕਿ ਡਰਾਈਵਰ ਦੇ ਸਿਰ 'ਚ 5-6 ਟਾਂਕੇ ਲੱਗੇ ਨੇ। ਜਨਰਲ ਮੈਨੇਜਰ ਨੇ ਲਿਖਿਆ ਹੈ ਕਿ ਸਥਾਨਕ ਟਰਾਂਸਪੋਰਟਰਾਂ ਨੇ ਦਬਾਅ ਪਾ ਕੇ 21 ਜੁਲਾਈ ਨੂੰ ਜ਼ਖਮੀ ਅਖਿਲੇਸ਼ ਯਾਦਵ ਨੂੰ ਘਰ ਭਿਜਵਾ ਦਿੱਤਾ।
ਸੋ ਇਹ ਵੀ ਪਤਾ ਲੱਗਦਾ ਹੈ ਕਿ ਤਲਵੰਡੀ ਸਾਬੋ ਪੁਲਿਸ ਨੇ ਦਬਾਅ ਪਾ ਕੇ ਜ਼ਖਮੀ ਨੂੰ ਹਸਪਤਾਲ ਛੱਡਣ ਲਈ ਮਜਬੂਰ ਕਰ ਦਿੱਤਾ ਹੈ। ਤੇ ਅੱਗੇ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਵੀ ਛਪੀ ਹੈ ਕਿ ਸਿਆਸੀ ਤੌਰ ਤੇ ਜੁੜੇ ਕੁਝ ਲੋਕ ਟਰਾਂਸਪੋਰਟਰਾਂ ਨੂੰ ਰੋਕ ਰਹੇ ਨੇ, ਜਿਸ ਦਾ ਮਕਸਦ ਗੁੰਡਾ ਟੈਕਸ ਦੀ ਅਸਿੱਧੀ ਵਸੂਲੀ ਹੈ। ਇਸੇ ਤਰ੍ਹਾਂ ਹੀ ਮੈਸਰਜ਼ ਪ੍ਰੇਮ ਕੁਮਾਰ ਬਾਂਸਲ ਫਰਮ ਦੇ ਮੈਨੇਜਰ ਅਭਿਸ਼ੇਕ ਕੁਮਾਰ ਨੇ ਵੀ ਪੁਲਿਸ ਨੂੰ 21 ਜੁਲਾਈ ਨੂੰ ਦਰਖਾਸਤ ਦਿੱਤੀ ਹੈ ਕਿ ਉਹਨਾਂ ਦੀ ਰੇਤੇ ਨਾਲ ਭਰੀ ਗੱਡੀ ਨੂੰ ਮੋਟਰਸਾਈਕਲ ਸਵਾਰਾਂ ਨੇ ਰਿਫਾਈਨਰੀ ਅੰਦਰ ਜਾਣ ਤੋਂ ਰੋਕ ਦਿੱਤਾ ਤੇ ਨਾਲ ਹੀ ਧਮਕੀਆਂ ਦਿੱਤੀਆਂ ਕਿ ਉਹਨਾਂ ਦੀ ਪ੍ਰਵਾਨਗੀ ਬਿਨਾਂ ਕੋਈ ਗੱਡੀ ਅੰਦਰ ਨਹੀਂ ਜਾ ਸਕਦੀ। ਅੱਗੇ ਇਹ ਵੀ ਪਤਾ ਲੱਗਦਾ ਹੈ ਕਿ ਪੁਲਿਸ ਰਾਜਸੀ ਆਗੂਆਂ ਅੱਗੇ ਬੇਵਸ ਨਜ਼ਰ ਆ ਰਹੀ ਹੈ। ਇਹ ਰਾਜਸੀ ਆਗੂ ਆਪ ਸਰਕਾਰ ਦੀ ਬਦਨਾਮੀ ਦਾ ਕਾਰਨ ਬਣ ਸਕਦੇ ਨੇ। ਇਹ ਗੱਲਾਂ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਹੁਣ ਸਰਕਾਰ ਨੂੰ ਇੱਥੇ ਬਦਨਾਮੀ ਦਾ ਡਰ ਹੈ ਕਿ ਜਾਂ ਫਿਰ ਸਰਕਾਰ ਦੇ ਅੰਦਰ ਹੀ ਇੱਕ ਗੁੱਟਬਾਜ਼ੀ ਹੈ, ਇੱਕ ਪਾਸਿਓਂ ਦੂਜਿਆਂ ਨੂੰ ਕੀ ਜਿਹੜੀ ਸਿਆਸੀ ਤੌਰ ਤੇ ਢਾਹ ਲਾਉਣ ਦੀ ਗੱਲ ਹੈ, ਜਾਂ ਫਿਰ ਵਾਕਈ ਸਥਾਨਕ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਲੀਡਰਾਂ ਦੀ ਮਿਲੀ ਭੁਗਤ ਹੈ ਕਿ ਜਿਸ ਦੇ ਕਰਕੇ ਇਹ ਸਵਾਲ ਖੜੇ ਹੋ ਰਹੇ ਨੇ ਔਰ aam aadmi party ਵੀ ਬਾਕੀ ਪਾਰਟੀਆਂ ਦੇ ਵਾਂਗ ਸਵਾਲਾਂ ਦੇ ਘੇਰੇ 'ਚ ਖੜੀ ਹੈ। ਹੁਣ ਇਸ ਦੇ ਵਿੱਚ ਪੰਜਾਬ ਪੁਲਿਸ ਕੀ ਕਹਿੰਦੀ ਹੈ? ਕਿਉਂਕਿ ਰਿਫਾਈਨਰੀ ਦੇ ਪ੍ਰਬੰਧਕਾਂ ਨੇ ਚਿੱਠੀ ਸਿੱਧਾ ਮੁੱਖ ਮੰਤਰੀ ਦਫ਼ਤਰ ਲਿਖੀ, ਇਸ ਦਾ ਮਤਲਬ ਇਹ ਹੈ ਕਿ ਹੇਠਲੇ ਪੱਧਰ ਤੇ ਪੂਰਾ ਮਸਲਾ ਹੱਲ ਨਹੀਂ ਹੋ ਰਿਹਾ। ਹਾਲਾਂਕਿ ਡੀਐਸਪੀ ਕੀ ਕਹਿੰਦੇ ਨੇ? ਤਲਵੰਡੀ ਸਾਬੋ ਦੇ ਡੀਐਸਪੀ ਰਜੇਸ਼ ਸਨੇਹੀ ਨੇ ਕਿਹਾ ਹੈ ਕਿ ਸਿਵਲ ਹਸਪਤਾਲ ਦੇ ਰਿਕਾਰਡ ਅਨੁਸਾਰ ਜ਼ਖਮੀ ਵਿਅਕਤੀ ਖੁਦ ਹੀ ਬੈੱਡ ਛੱਡ ਕੇ ਭੱਜ ਗਿਆ ਸੀ। ਪੁਲਿਸ ਨੇ ਇਸ ਮਾਮਲੇ 'ਚ ਕਿਸੇ ਤੇ ਕੋਈ ਦਬਾਅ ਨਹੀਂ ਬਣਾਇਆ। ਡੀਐਸਪੀ ਨੇ ਕਿਹਾ ਕਿ ਉਹਨਾਂ ਰਿਫਾਈਨਰੀ ਅਧਿਕਾਰੀਆਂ ਨੂੰ ਇਸ ਮਾਮਲੇ 'ਚ ਬਿਆਨ ਦਰਜ ਕਰਵਾਉਣ ਵਾਸਤੇ ਬੁਲਾਇਆ ਸੀ, ਜੋ ਆਏ ਹੀ ਨਹੀਂ। ਉਹ ਟਰੱਕ ਮਾਲਕ ਤੱਕ ਵੀ ਪਹੁੰਚ ਕਰ ਰਹੇ ਨੇ। ਸਨੇਹੀ ਨੇ ਕਿਹਾ ਕਿ ਰਾਮਸਰਾ ਪੁਲਿਸ ਚੌਂਕੀ ਦੇ ਇੰਚਾਰਜ ਦੀ ਜਵਾਬ ਤਲਬੀ ਕੀਤੀ ਗਈ ਹੈ, ਜਿਸ ਨੇ ਮੌਕੇ ਤੇ ਇਸ ਦੀ ਘਟਨਾ ਦੀ ਸੂਚਨਾ ਕਿਉਂ ਨਹੀਂ ਦਿੱਤੀ। ਹੁਣ ਮਸਲਾ ਇੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਜੁੜਿਆ ਸਵਾਲਾਂ ਦੇ ਘੇਰੇ ਵਿੱਚ, ਇਸ ਕਰਕੇ ਮੁੱਖ ਮੰਤਰੀ ਦੇ ਦਫ਼ਤਰ ਦਾ ਦਖਲ ਮੰਗਿਆ ਗਿਆ। ਹੁਣ ਮੁੱਖ ਮੰਤਰੀ ਦਫ਼ਤਰ ਜੇਕਰ ਗੱਲ ਪੁੱਜੀ ਹੈ ਤੇ ਮੁੱਖ ਮੰਤਰੀ ਦਫ਼ਤਰ ਦੇ ਅਧਿਕਾਰੀ ਜਾਂ ਖੁਦ ਮੁੱਖ ਮੰਤਰੀ bhagwant mann, ਇਹ ਤਾਂ ਹੋ ਨਹੀਂ ਸਕਦਾ ਕਿ ਉਹਨਾਂ ਦੇ ਧਿਆਨ ਵਿੱਚ ਇਹ ਮਾਮਲਾ ਨਾ ਹੋਵੇ। ਕੁਝ ਦਿਨ ਛੱਡ ਕੇ ਇੱਕ ਅਖਬਾਰ ਦੀ ਸੁਰਖੀ ਬਣ ਰਿਹਾ ਹੋਵੇ ਮਸਲਾ, ਤਾਂ ਫਿਰ ਇਹ ਮਾਮਲਾ ਤਾਂ ਸਾਰੀ ਸਰਕਾਰ ਦੇ ਧਿਆਨ ਵਿੱਚ ਹੀ ਹੋਵੇਗਾ। ਪਰ ਹੁਣ ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਕਿਸ ਦੇ ਉੱਤੇ ਸਵਾਲ ਉੱਠ ਰਹੇ ਨੇ ਤੇ ਕਿਸ ਨੂੰ ਦੋਸ਼ੀ ਠਹਿਰਾਇਆ ਜਾਂਦਾ ਤੇ ਕੌਣ ਇਸ ਗੁੰਡਾ ਟੈਕਸ ਤੋਂ ਮੁਕਤ ਕਰਵਾ ਸਕਦਾ ਰਿਫਾਈਨਰੀ ਨੂੰ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਜੇਕਰ ਦੇਰੀ ਹੋ ਜਾਂਦੀ ਹੈ ਤੇ ਇਸ ਦਾ ਫਿਰ ਸਥਾਨਕ ਇਕੱਲੇ ਰਾਜਸੀ ਆਗੂਆਂ ਨੂੰ ਨਹੀਂ, ਸਰਕਾਰ ਤੱਕ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ, ਕਿਉਂਕਿ ਇਸ ਮਾਮਲੇ ਦੇ ਵਿੱਚ ਗੁੰਡਾ ਟੈਕਸ ਦੀਆਂ ਗੱਲਾਂ ਵਾਰ-ਵਾਰ ਚੱਲ ਰਹੀਆਂ ਨੇ। ਇੱਕ ਡਰਾਈਵਰ ਨੂੰ ਵੀ ਕੁੱਟ ਦਿੱਤਾ ਜਾਂਦਾ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।